ਲੱਗਦਾ ਹੈ ਭਾਈ ਸਾਹਿਬ ਵੀ ਹੁਣ ਦੋ ਹਲਕਿਆਂ ਦੇ ਵਿੱਚ ਵੀ ਖਾਲਸਾ ਰਾਜ ਆਊਗਾ?
ਬਿਲਕੁਲ ਆਊਗਾ ਜੀ।
ਕੀ ਹੋਊਗਾ ਉਹਦੇ ਵਿੱਚ?
ਸ਼ੁਰੂਆਤ ਉੱਥੋਂ ਹੀ ਹੋਣੀ ਹੈ, ਜਿਵੇਂ ਲਹਿਰ ਵੋਟਾਂ ਦੀ ਇੱਕ ਲਹਿਰ ਬਣੀ ਹੈਗੀ ਖਡੂਰ ਸਾਹਿਬ ਤੋਂ, ਤੇ ਉੱਥੋਂ ਹੀ ਲਹਿਰ ਚੱਲੀ, ਇੱਕ ਫਰੀਦਕੋਟ ਦੇ ਵਿੱਚ ਵੀ ਬਣੀ, ਤੇ ਇਦਾਂ ਹੀ ਸ਼ੁਰੂਆਤ ਹੋ ਜਾਣੀ ਹੈਗੀ ਬਸ।
ਅੱਛਾ, ਕਿਵੇਂ? ਹਾਂਜੀ ਹਾਂਜੀ, ਨਹੀਂ, ਹੁਣ ਆਪਾਂ ਇਹ ਦੋਸ਼ ਲਾਉਂਦੇ ਰਹੇ ਆ ਵੀ ਪੰਜਾਬ ਸਰਕਾਰ ਤੇ ਹੋਣ ਵਾਲੀ ਤੇ ਜਾਂ ਪਹਿਲਾਂ ਵਾਲੀ ਸਰਕਾਰਾਂ ਜਿਹੜੀਆਂ ਨੇ ਉਹ ਨਸ਼ਾ ਨਹੀਂ ਰੋਕ ਸਕੀਆਂ।
ਹਾਂਜੀ,
ਕੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਬਾਹਰ ਆ ਗਏ, ਭਾਈ ਸਰਬਜੀਤ ਸਿੰਘ ਖਾਲਸਾ ਜੀ, ਇਹ ਦੋਨਾਂ ਦੀ ਜੋੜੀ ਜਿਹੜੀ ਹੈ, ਕੀ ਇਹ ਖਡੂਰ ਸਾਹਿਬ ਹਲਕਾ ਤੇ ਫਰੀਦਕੋਟ ਹਲਕੇ ਦੇ ਵਿੱਚੋਂ ਨਸ਼ਾ ਖਤਮ ਕਰ ਦੇਣਗੇ ਜੀ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸ ਚੁੱਕਿਆ, ਪੂਰਾ ਉਹ ਹਲਕੇ ਦਾ ਕੀ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਣਾ ਗਾ ਆਉਣ ਵਾਲੇ ਸਮੇਂ ਦੇ ਵਿੱਚ।
ਅੱਛਾ ਜੀ, ਹਾਂਜੀ
ਅਗਰ ਉਹਨਾਂ ਨੂੰ ਬਾਹਰ ਕੱਢਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਿੰਘਾਂ ਨੂੰ ਨਾਲ ਵਾਲਿਆਂ ਨੂੰ ਬਾਹਰੇ ਕੱਢਦੇ ਨੇ, ਤੇ ਬਿਲਕੁਲ ਨਸ਼ਾ ਬੰਦ ਹੋਣਾ।
ਹਾਂਜੀ,
ਨਸ਼ਾ ਤਾਂ 70 ਸਾਲਾਂ 'ਚ ਇਹ ਕੁਛ ਕੀਤਾ ਤੇ ਇਹਨਾਂ ਨੇ, ਮੈਂ ਕਹਿੰਦਾ 70 ਹਫ਼ਤੇ ਵੀ ਨਹੀਂ ਸੀ ਹੋਏ, 5-7 ਮਹੀਨਿਆਂ ਦੇ ਬਾਅਦ ਹੀ ਇਹੋ ਜਿਹਾ ਕੁਛ NSA ਲਾਤੀ, ਸਿੰਘਾਂ ਤੇ ਪਰਚੇ ਪਾਉਣ ਲੱਗ ਗਏ। ਦੀਪ ਸਿੰਘ ਸਿੱਧੂ ਬਾਈ ਨੂੰ ਮਰਵਾਇਆ, ਮੂਸੇ ਵਾਲੇ ਬਾਈ ਨੂੰ ਮਰਵਾਇਆ, ਹੋਰ ਦੀਪ ਅੰਬੀਆਂ ਨੂੰ, ਹੋਰ ਪਤਾ ਨਹੀਂ ਕਿੰਨੇ ਗੈਂਗਸਟਰਾਂ ਦਾ ਨਾਮ ਲੈ ਕੇ ਇਹਨਾਂ ਨੇ ਲਹਿਰ ਇਹ ਕਹਿ ਲਈਏ ਵੀ ਉਹੀ 90 ਵਾਲਾ ਦਹਾਕਾ ਚਲਾ ਲਿਆ ਜਿਹੜਾ 84 ਤੋਂ ਬਾਅਦ ਚੱਲਿਆ ਸੀਗਾ ਮਾਹੌਲ।
ਹੂੰ ਸਾਹਿਬ ਤੋਂ ਇਹ ਭਾਈ ਅੰਮ੍ਰਿਤਪਾਲ ਜੀ ਜਿੱਤੇ ਨੇ ਜਾਂ ਫਰੀਦਕੋਟ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਜਿੱਤੇ ਨੇ, ਇਹ ਦੋਨਾਂ ਦੀ ਜਿੱਤ ਨੂੰ ਤੁਸੀਂ ਕਿਵੇਂ ਵੇਖਦੇ ਹੋ ਪਹਿਲਾਂ ਤਾਂ?
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ ਤੇ ਬਹੁਤ ਵੱਡੀ ਜਿੱਤ ਹੋਈ ਹੈਗੀ।
ਹਾਂਜੀ
ਮੌਜੂਦਾ ਸਰਕਾਰ ਨੂੰ ਜਾਣੀ ਕਿ ਬਹੁਤ ਕੁਝ ਝੱਲਣਾ ਪਿਆ, ਕਿਉਂਕਿ ਉਹਨਾਂ ਨੂੰ ਕਿੱਥੇ 13-0 ਕਹਿੰਦੇ ਤੇ ਕਿੱਥੇ 3-0 ਰਹਿ ਗਈਆਂ ਹਨਾ, ਤੇ ਜ਼ਰੂਰ ਉਹਦੇ ਵਿੱਚ ਬਹੁਤ ਕਮੀਆਂ ਨੇਗੀਆਂ।
ਹਾਂਜੀ ਹਾਂਜੀ
ਮਾਹੌਲ ਉਦੋਂ ਕਦੇ ਅੱਤਵਾਦੀ ਕਹਿ ਕੇ ਮਾਰਦੇ ਸੀ ਸਿੰਘਾਂ ਨੂੰ, ਕਦੇ ਖਾੜਕੂ ਕਹਿ ਕੇ ਮਾਰਦੇ ਸੀਗੇ, ਪਰ ਹੁਣ ਇਹਨਾਂ ਨੇ ਨਾਮ ਇੱਕ ਨਵਾਂ ਰੱਖ ਲਿਆ, ਪਤਾ ਕਿਹੜਾ?
ਹਾਂਜੀ ਹਾਂਜੀ,
ਗੈਂਗਸਟਰ।
ਅੱਛਾ, ਗੈਂਗਸਟਰ।
ਗੈਂਗਸਟਰ ਕਹਿ ਕੇ ਜਾਣੀ ਕਿ ਨਾਮ ਦੇ ਕੇ ਉਹਨਾਂ ਨੂੰ, ਜਾਂ ਕਿਤੇ ਦੋ ਮਾਰਤੇ, ਕਿਤੇ ਤਿੰਨ ਮਾਰਤੇ।
ਹੂੰ ਤੁਹਾਨੂੰ
ਤੇ ਲਹਿਰ ਵੀ ਭਾਈ ਅੰਮ੍ਰਿਤਪਾਲ ਸਿੰਘ ਜੀਆਂ ਦੀ ਤਾਂ ਬਣੀ, ਜਿਨ੍ਹਾਂ ਨੇ ਬੇਕਸੂਰਿਆਂ ਤੇ ਉਹ ਕਰਦੇ ਕੀ ਸੀ, ਨਸ਼ਾ ਰੋਕਦੇ ਸੀ, ਹੱਕ ਸੱਚ ਲਈ ਬੋਲਦੇ ਸੀਗੇ, ਕੋਈ ਇਸ ਤਰ੍ਹਾਂ ਦਾ ਕੋਈ ਅੰਮ੍ਰਿਤ ਛਕਾ ਰਹੇ ਸੀਗੇ, ਨੌਜਵਾਨੀ ਨੂੰ ਚੰਗੇ ਪਾਸੇ ਜੋੜ ਰਹੇ ਸੀਗੇ।
ਲੱਗ ਹੂੰ ਹਾਂਜੀ ਹਾਂਜੀ ਹਾਂਜੀ
ਪਰ ਇਹਨਾਂ ਨੇ ਬਗੈਰ ਮਤਲਬ ਤੋਂ 8-10 ਸਿੰਘਾਂ ਦੇ ਉੱਪਰ ਤੇ ਭਾਈ ਬਾਜੇ ਕੇ, ਮੰਤਰੀ ਬਾਜੇ ਕੇ ਕਹਿੰਦੇ ਆ ਜਿਹਨੂੰ, ਉਹ ਇੱਕ ਕੀ ਸੀ, ਦਿਲ ਦਾ ਸਾਫ਼ ਬੰਦਾ ਸੀ, ਠੀਕ ਹੈ, ਭਾਵੁਕ ਹੋ ਕੇ ਜੋ ਵੀ ਉਹ ਬੋਲਦਾ ਸੀਗਾ, ਇੱਕ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਸੀਗਾ ਉਹ।
ਹਾਂਜੀ ਹਾਂਜੀ ਹਾਂਜੀ
ਉਹਦੇ ਤੇ ਵੀ NSA ਲਾ ਕੇ ਇਹਨਾਂ ਨੇ ਭੇਜੀ। ਜੇ NSA ਲਾਈ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੇ ਤਾਂ ਸ਼ਾਇਦ ਇਹ ਲਹਿਰ ਬਣੀ, ਤੇ ਸ਼ਾਇਦ ਨਾ ਲਹਿਰ ਬਣਦੀ ਇਹ ਖਡੂਰ ਸਾਹਿਬ ਤੋਂ ਜਿੱਤਣ ਵਾਲੀ, ਜੇ ਇਹਨਾਂ ਨੇ ਇਸ ਤਰ੍ਹਾਂ ਦਾ ਕੰਮ ਨਾ ਕੀਤਾ ਹੁੰਦਾ।
ਹੂੰ ਹਾਂਜੀ। ਸਰਕਾਰਾਂ ਜਾਂ ਵਿਰੋਧੀ ਤਾਂ ਇਹ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਜਿਹੜਾ ਹੈਗਾ ਉਹਦਾ ਮੁੰਡੇ ਨੂੰ ਭੜਕਾਉਂਦਾ ਸੀਗਾ, ਹਥਿਆਰਾਂ ਦੀ ਗੱਲ ਕਰਦਾ ਸੀਗਾ, ਉਹ ਸਾਰਾ ਕੁਝ ਕਰਦਾ ਸੀ, ਉਹ ਤਾਂ NSA ਲਾਇਆਗਾ।
ਹੂੰ ਹੂੰ।
ਵਿਰਾਸਤ ਦੇ ਵਿੱਚ ਮਿਲੇ ਹੋਏ ਨੇ ਨਾ, ਸਾਡੇ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸ਼ਸਤਰ ਦਿੱਤੇ ਨੇ। ਛੇਵੇਂ ਪਾਤਸ਼ਾਹ ਤੋਂ ਜੰਗ ਸ਼ੁਰੂ ਹੋ ਗਈ ਸੀ, ਪੰਜਵੇਂ ਪਾਤਸ਼ਾਹ ਜਿਹੜਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂਗੇ ਜੂਨ 84 ਦੇ ਘੱਲੂਘਾਰੇ ਦਾ, ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ।
ਹਾਂਜੀ ਹਾਂਜੀ,
ਕੀ ਕਸੂਰ ਸੀ ਉਹਨਾਂ ਦਾ?
ਕੋਈ ਕਸੂਰ।
ਤੇ ਪੰਜ।
ਦੋਸਤੋ, ਆਪਾਂ ਇੱਥੇ ਸਬੀਲ ਚੱਲਦੀ ਹੈ, ਇੱਥੇ ਆਏ ਹੋਏ ਆ, ਗੱਲਬਾਤ ਵੀ ਪਹਿਲਾਂ ਕੀਤੀ ਹੈ। ਆਪਾਂ ਹੁਣ ਭਾਈ ਮਨਦੀਪ ਸਿੰਘ ਖਾਲਸਾ ਜੀ ਨਾਲ ਗੱਲਬਾਤ ਕਰਾਂਗੇ ਵੀ ਪੰਜਾਬ ਦੇ ਵਿੱਚ ਦੋ ਸੀਟਾਂ ਜਿਹੜੀਆਂ ਐਸੀਆਂ ਹੋਈਆਂ ਨੇ ਜਿਹਨੇ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚਾਇਆ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ। ਜਿਹੜੀਆਂ ਇਹ ਦੋ ਸੀਟਾਂ ਜਿੱਤੀਆਂ ਨੇ, ਇਹਨਾਂ ਨੂੰ ਲੈ ਕੇ ਕੀ ਲੋਕਾਂ ਦਾ ਪ੍ਰਤੀਕਰਮ ਹੈ, ਕੀ ਭਾਈ ਸਾਹਿਬ ਕਹਿੰਦੇ ਨੇ, ਆਓ ਆਪਾਂ ਉਹਨਾਂ ਨਾਲ ਗੱਲ ਕਰੀਏ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਜਿਹੜੀ ਖੰਡੂਰ ਸਾਹਿਬ ਤੋਂ ਇਹ ਭਾਈ ਅੰਮ੍ਰਿਤਪਾਲ ਜੀ ਜਿੱਤੇ ਨੇ ਜਾਂ ਫਰੀਦਕੋਟ ਦੇ ਵਿੱਚੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਜਿੱਤੇ ਨੇ, ਇਹ ਦੋਨਾਂ ਦੀ ਜਿੱਤ ਨੂੰ ਤੁਸੀਂ ਕਿਵੇਂ ਵੇਖਦੇ ਹੋ ਪਹਿਲਾਂ ਤਾਂ?
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ ਤੇ ਬਹੁਤ ਵੱਡੀ ਜਿੱਤ ਹੋਈ ਹੈਗੀ।
ਹਾਂਜੀ
ਮੌਜੂਦਾ ਸਰਕਾਰ ਨੂੰ ਜਾਣੀ ਕਿ ਬਹੁਤ ਕੁਝ ਝੱਲਣਾ ਪਿਆ, ਕਿਉਂਕਿ ਉਹਨਾਂ ਨੂੰ ਕਿੱਥੇ 13-0 ਕਹਿੰਦੇ ਤੇ ਕਿੱਥੇ 3-0 ਰਹਿ ਗਈਆਂ ਹਨਾ, ਤੇ ਜ਼ਰੂਰ ਉਹਦੇ ਵਿੱਚ ਬਹੁਤ ਕਮੀਆਂ ਨੇਗੀਆਂ।
ਹਾਂਜੀ ਹਾਂਜੀ
ਤੇ ਲਹਿਰ ਵੀ ਭਾਈ ਅੰਮ੍ਰਿਤਪਾਲ ਸਿੰਘ ਜੀਆਂ ਦੀ ਤਾਂ ਬਣੀ, ਜਿਨ੍ਹਾਂ ਨੇ ਬੇਕਸੂਰਿਆਂ ਤੇ ਉਹ ਕਰਦੇ ਕੀ ਸੀ, ਨਸ਼ਾ ਰੋਕਦੇ ਸੀ, ਹੱਕ ਸੱਚ ਲਈ ਬੋਲਦੇ ਸੀਗੇ, ਕੋਈ ਇਸ ਤਰ੍ਹਾਂ ਦਾ ਕੋਈ ਅੰਮ੍ਰਿਤ ਛਕਾ ਰਹੇ ਸੀਗੇ, ਨੌਜਵਾਨੀ ਨੂੰ ਚੰਗੇ ਪਾਸੇ ਜੋੜ ਰਹੇ ਸੀਗੇ।
ਹੂੰ ਹਾਂਜੀ ਹਾਂਜੀ ਹਾਂਜੀ
ਪਰ ਇਹਨਾਂ ਨੇ ਬਗੈਰ ਮਤਲਬ ਤੋਂ 8-10 ਸਿੰਘਾਂ ਦੇ ਉੱਪਰ ਤੇ ਭਾਈ ਬਾਜੇ ਕੇ, ਮੰਤਰੀ ਬਾਜੇ ਕੇ ਕਹਿੰਦੇ ਆ ਜਿਹਨੂੰ, ਉਹ ਇੱਕ ਕੀ ਸੀ, ਦਿਲ ਦਾ ਸਾਫ਼ ਬੰਦਾ ਸੀ, ਠੀਕ ਹੈ, ਭਾਵੁਕ ਹੋ ਕੇ ਜੋ ਵੀ ਉਹ ਬੋਲਦਾ ਸੀਗਾ, ਇੱਕ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਸੀਗਾ ਉਹ।
ਹਾਂਜੀ ਹਾਂਜੀ ਹਾਂਜੀ
ਉਹਦੇ ਤੇ ਵੀ NSA ਲਾ ਕੇ ਇਹਨਾਂ ਨੇ ਭੇਜੀ। ਜੇ NSA ਲਾਈ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੇ ਤਾਂ ਸ਼ਾਇਦ ਇਹ ਲਹਿਰ ਬਣੀ, ਤੇ ਸ਼ਾਇਦ ਨਾ ਲਹਿਰ ਬਣਦੀ ਇਹ ਖਡੂਰ ਸਾਹਿਬ ਤੋਂ ਜਿੱਤਣ ਵਾਲੀ, ਜੇ ਇਹਨਾਂ ਨੇ ਇਸ ਤਰ੍ਹਾਂ ਦਾ ਕੰਮ ਨਾ ਕੀਤਾ ਹੁੰਦਾ।
ਹੂੰ ਹਾਂਜੀ।
ਤੇ ਬਹੁਤ ਵਧੀਆ ਗੱਲ ਹੋਈ। ਹੁਣ ਖਡੂਰ ਸਾਹਿਬ ਤਾਂ ਕੀ, ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣ ਦੇ ਬਹੁਤ ਚਾਂਸ ਬਣ ਗਏ।
ਅੱਛਾ ਭਾਈ ਸਾਹਿਬ, ਵੀ ਮੈਂ ਇਹੀ ਸਵਾਲ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਹੁਣ ਆਪਾਂ ਇਹ ਦੋਸ਼ ਲਾਉਂਦੇ ਰਹੇ ਹਾਂ ਵੀ ਪੰਜਾਬ ਸਰਕਾਰ ਤੇ ਹੋਣ ਵਾਲੀ ਤੇ ਜਾਂ ਪਹਿਲਾਂ ਵਾਲੀ ਸਰਕਾਰਾਂ ਜਿਹੜੀਆਂ ਨੇ ਉਹ ਨਸ਼ਾ ਨਹੀਂ ਰੋਕ ਸਕੀਆਂ।
ਹੂੰ ਹੂੰ ਹਾਂਜੀ।
ਕੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਬਾਹਰ ਆ ਗਏ, ਭਾਈ ਸਰਬਜੀਤ ਸਿੰਘ ਖਾਲਸਾ ਜੀ, ਇਹ ਦੋਨਾਂ ਦੀ ਜੋੜੀ ਜਿਹੜੀ ਹੈ, ਕੀ ਇਹ ਖਡੂਰ ਸਾਹਿਬ ਹਲਕਾ ਤੇ ਫਰੀਦਕੋਟ ਹਲਕੇ ਦੇ ਵਿੱਚੋਂ ਨਸ਼ਾ ਖਤਮ ਕਰ ਦੇਣਗੇ ਜੀ?
ਹੂੰ ਬਿਲਕੁਲ, ਮੈਂ ਤੁਹਾਨੂੰ ਦੱਸ ਚੁੱਕਿਆ, ਪੂਰਾ ਉਹ ਹਲਕੇ ਦਾ ਕੀ, ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਣਾ ਗਾ ਆਉਣ ਵਾਲੇ ਸਮੇਂ ਦੇ ਵਿੱਚ, ਅਗਰ ਉਹਨਾਂ ਨੂੰ ਬਾਹਰ ਕੱਢਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਿੰਘਾਂ ਨੂੰ ਨਾਲ ਵਾਲਿਆਂ ਨੂੰ ਬਾਹਰੇ ਕੱਢਦੇ ਨੇ, ਤੇ ਬਿਲਕੁਲ ਨਸ਼ਾ ਬੰਦ ਹੋਣਾ।
ਅੱਛਾ ਜੀ। ਹਾਂਜੀ ਹਾਂਜੀ
ਨਸ਼ਾ ਰੋਕਣ ਇੱਕ ਲਹਿਰ ਬਣਨੀ ਆ। ਕੈਪਟਨ ਨੇ ਗੁਟਕਾ ਸਾਹਿਬ ਛਕ ਕੇ ਸਹੁੰ ਖਾਧੀ ਸੀ ਨਾ 4 ਹਫ਼ਤਿਆਂ ਦੀ, ਪੰਜਾਬ ਦੇ ਵਿੱਚੋਂ ਖਤਮ ਹੋ ਗਏ ਨਾ।
ਹਾਂਜੀ ਹਾਂਜੀ। ਨਹੀਂ, ਹਾਂ, ਉਹ ਖਤਮ ਹੋ ਗਈ।
ਬਾਦਲਾਂ ਨੇ ਬੇਅਦਬੀ ਕਰਾਈ ਸੀ ਨਾ, ਪੰਜਾਬ ਚੋਂ ਖਤਮ ਹੋ ਗਏ।
ਹਾਂਜੀ ਹਾਂਜੀ ਬਿਲਕੁਲ।
ਇਹਨਾਂ ਨੇ ਉਹਨਾਂ ਤਾਂ 70 ਸਾਲਾਂ 'ਚ ਇਹ ਕੁਛ ਕੀਤਾ ਤੇ ਇਹਨਾਂ ਨੇ ਮੈਂ ਕਹਿੰਦਾ 70 ਹਫ਼ਤੇ ਵੀ ਨਹੀਂ ਸੀ ਹੋਏ, 5-7 ਮਹੀਨਿਆਂ ਦੇ ਬਾਅਦ ਹੀ ਇਹੋ ਜਿਹਾ ਕੁਛ NSA ਲਾਤੀ, ਸਿੰਘਾਂ ਤੇ ਪਰਚੇ ਪਾਉਣ ਲੱਗ ਗਏ।
ਦੀਪ ਸਿੰਘ ਸਿੱਧੂ ਬਾਈ ਨੂੰ ਮਰਵਾਇਆ, ਮੂਸੇ ਵਾਲੇ ਬਾਈ ਨੂੰ ਮਰਵਾਇਆ, ਹੋਰ ਦੀਪ ਅੰਬੀਆਂ ਨੂੰ, ਹੋਰ ਪਤਾ ਨਹੀਂ ਕਿੰਨੇ ਗੈਂਗਸਟਰਾਂ ਦਾ ਨਾਮ ਲੈ ਕੇ ਇਹਨਾਂ ਨੇ ਲਹਿਰ ਇਹ ਕਹਿ ਲਈਏ ਵੀ ਉਹੀ 90 ਵਾਲਾ ਦਹਾਕਾ ਚਲਾ ਲਿਆ ਜਿਹੜਾ 84 ਤੋਂ ਬਾਅਦ ਚੱਲਿਆ ਸੀਗਾ ਮਾਹੌਲ।
ਹਾਂਜੀ ਹਾਂਜੀ
ਉਦੋਂ ਕਦੇ ਅੱਤਵਾਦੀ ਕਹਿ ਕੇ ਮਾਰਦੇ ਸੀ ਸਿੰਘਾਂ ਨੂੰ, ਕਦੇ ਖਾੜਕੂ ਕਹਿ ਕੇ ਮਾਰਦੇ ਸੀਗੇ, ਪਰ ਹੁਣ ਇਹਨਾਂ ਨੇ ਨਾਮ ਇੱਕ ਨਵਾਂ ਰੱਖ ਲਿਆ, ਪਤਾ ਕਿਹੜਾ?
ਹਾਂਜੀ।
ਗੈਂਗਸਟਰ।
ਅੱਛਾ, ਗੈਂਗਸਟਰ।
ਗੈਂਗਸਟਰ ਕਹਿ ਕੇ ਜਾਣੀ ਕਿ ਨਾਮ ਦੇ ਕੇ ਉਹਨਾਂ ਨੂੰ, ਜਾਂ ਕਿਤੇ ਦੋ ਮਾਰਤੇ, ਕਿਤੇ ਤਿੰਨ ਮਾਰਤੇ।
ਤੁਹਾਨੂੰ ਲੱਗਦਾ ਹੈ ਭਾਈ ਸਾਹਿਬ ਵੀ ਹੁਣ ਦੋ ਹਲਕਿਆਂ ਦੇ ਵਿੱਚ ਵੀ ਖਾਲਸਾ ਰਾਜ ਆਊਗਾ?
ਬਿਲਕੁਲ ਆਊਗਾ ਜੀ, ਸ਼ੁਰੂਆਤ ਉੱਥੋਂ ਹੀ ਹੋਣੀ ਹੈ।
ਕੀ ਹੋਊਗਾ ਉਹਦੇ ਵਿੱਚ?
ਜਿਵੇਂ ਲਹਿਰ ਵੋਟਾਂ ਦੀ ਇੱਕ ਲਹਿਰ ਬਣੀ ਹੈਗੀ ਖਡੂਰ ਸਾਹਿਬ ਤੋਂ, ਤੇ ਉੱਥੋਂ ਹੀ ਲਹਿਰ ਚੱਲੀ, ਇੱਕ ਫਰੀਦਕੋਟ ਦੇ ਵਿੱਚ ਵੀ ਬਣੀ, ਤੇ ਇਦਾਂ ਹੀ ਸ਼ੁਰੂਆਤ ਹੋ ਜਾਣੀ ਹੈਗੀ ਬਸ।
ਅੱਛਾ, ਕਿਵੇਂ? ਹਾਂਜੀ ਹਾਂਜੀ। ਨਹੀਂ, ਸਰਕਾਰਾਂ ਜਾਂ ਵਿਰੋਧੀ ਤਾਂ ਇਹ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਜਿਹੜਾ ਹੈਗਾ ਉਹਦਾ ਮੁੰਡੇ ਨੂੰ ਭੜਕਾਉਂਦਾ ਸੀਗਾ, ਹਥਿਆਰਾਂ ਦੀ ਗੱਲ ਕਰਦਾ ਸੀਗਾ, ਉਹ ਸਾਰਾ ਕੁਝ ਕਰਦਾ ਸੀ, ਉਹ ਤਾਂ NSA ਲਾਇਆਗਾ, ਤੇ ਆਪਾਂ ਹੋਰ ਤਰ੍ਹਾਂ ਦੇਖਦੇ ਹਾਂ।
ਹੂੰ ਹੂੰ ਨਹੀਂ, ਸਾਨੂੰ ਤਾਂ ਵਿਰਾਸਤ ਦੇ ਵਿੱਚ ਮਿਲੇ ਹੋਏ ਨੇ ਨਾ, ਸਾਡੇ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸ਼ਸਤਰ ਦਿੱਤੇ ਨੇ।
ਹੂੰ।
ਛੇਵੇਂ ਪਾਤਸ਼ਾਹ ਤੋਂ ਜੰਗ ਸ਼ੁਰੂ ਹੋ ਗਈ ਸੀ, ਪੰਜਵੇਂ ਪਾਤਸ਼ਾਹ ਜਿਹੜਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂਗੇ ਜੂਨ 84 ਦੇ ਘੱਲੂਘਾਰੇ ਦਾ, ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ, ਕੀ ਕਸੂਰ ਸੀ ਉਹਨਾਂ ਦਾ?
ਹਾਂਜੀ ਹਾਂਜੀ। ਹੂੰ। ਕੋਈ ਕੁਛ।
ਤੇ ਪੰਜਵੇਂ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠਣ ਤੋਂ ਪਹਿਲਾਂ ਜਾਣੀ ਕਿ ਆਪਣੇ ਸਿੰਘਾਂ ਨੂੰ, ਆਪਣੇ ਜਿਹੜੇ ਨਾਲ ਸੀਗੇ ਦੋ, ਉਹਨਾਂ ਨੂੰ ਭੇਜਤਾ ਸੀਗਾ ਵੀ ਛੇਵੇਂ ਪਾਤਸ਼ਾਹ ਨੂੰ ਹੁਕਮ ਕਰ ਦਿਓ ਵੀ ਹੁਣ ਸ਼ਾਂਤਮਈ ਵਾਲਾ ਮਾਹੌਲ ਖਤਮ ਹੋ ਗਿਆ, ਹੁਣ ਖੰਡੇ ਜਾਂ ਟੰਬੇ ਨਾਲ ਹੀ ਯਾਨੀ ਕਿ ਸ੍ਰੀ ਸਾਹਿਬ ਚੱਕਣ ਦਾ ਮਾਹੌਲ ਆ ਗਿਆ।
ਹੂੰ। ਹਾਂਜੀ।
ਵੀ ਇਹ ਜੁਰਮ ਜਿਹੜੇ ਜੁਰਮ ਹੋ ਰਹੇ ਨੇ, ਜੁਰਮ ਐ ਨਹੀਂ ਰੋਕਣਾ, ਜਿਨ੍ਹਾਂ ਦੇ ਆਪਾਂ ਅੱਜ ਦਿਹਾੜੇ ਮਨਾ ਰਹੇ ਹਾਂਗੇ ਤੱਤੀ ਤਵੀ ਤੇ ਬੈਠੇ ਨੇ ਹਨਾ, ਵੀ ਜੁਰਮ ਖੰਡੇ ਜਾਂ ਟੰਬੇ ਨਾਲ ਹੀ ਰੁਕਦਾ ਹੁੰਦਾ ਗਾ।
ਹੂੰ। ਹਾਂਜੀ
ਤੇ ਉਹ ਹੁਣ ਮਾਹੌਲ ਦੁਬਾਰੇ ਸਰਕਾਰਾਂ ਕ੍ਰੀਏਟ ਕਰਦੀਆਂ ਹੁੰਦੀਆਂ ਨੇ, ਕਿਸੇ ਦਾ ਆਪਣੇ ਮਰਨ ਨੂੰ ਜੀ ਨਹੀਂ ਕਰਦਾ ਹੁੰਦਾ ਹਨਾ, ਨਾ ਮੇਰਾ ਜੀ ਕਰਦਾ ਨਾ ਤੁਹਾਡਾ ਕਰਦਾ।
ਹਾਂਜੀ। ਹੂੰ ਹੂੰ।
ਪਰ ਹਥਿਆਰ ਰੱਖਣੇ ਸਾਡੇ ਵਿਰਾਸਤ ਦੇ ਵਿੱਚ ਨੇ, ਸਾਡੇ ਬਾਪ ਨੇ ਰੱਖੇ ਨੇ, ਅਸੀਂ ਵੀ ਰੱਖਾਂਗੇ।
ਨਹੀਂ, ਇਹ ਜਿਵੇਂ
ਹਥਿਆਰ ਕਿਸੇ ਨੂੰ ਚੁਕਾਉਣਾ ਕੋਈ ਮਾੜੀ ਗੱਲ ਨਹੀਂ, ਪਰ ਹਥਿਆਰ ਬੇਦੋਸ਼ੇ ਤੇ ਕਿਸੇ ਤੇ ਮਾਰਨਾ ਉਹ ਮਾੜੀ ਗੱਲ ਹੈ।
ਜਿਵੇਂ ਨੈਸ਼ਨਲ ਮੀਡੀਆ ਤੇ ਇਹਨਾਂ ਤੋਂ ਜਦੋਂ ਅੰਮ੍ਰਿਤਪਾਲ ਭਾਈ ਜਿੱਤੇ ਤਾਂ ਬਹੁਤ ਸਾਰੇ ਚੈਨਲਾਂ ਨੇ ਉਹਨਾਂ ਇੱਕ ਡਿਬੇਟ ਚਲਾਈ ਵੀ ਜਿਹੜਾ ਅੰਮ੍ਰਿਤਪਾਲ ਜਿੱਤਿਆਗਾ ਉਹ ਅੱਤਵਾਦੀ ਹੈ।
ਹੂੰ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਮੀਡੀਆ ਨੂੰ, ਉਸ ਚੈਨਲਾਂ ਵਾਲਿਆਂ ਨੂੰ?
ਮੈਂ ਤਾਂ ਸਭ ਨੂੰ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਮੀਡੀਆ ਇਹ ਗੱਲਾਂ ਸਾਡੀਆਂ ਕਵਰ ਕਰ ਰਹੇ ਹੋਗੇ। ਨਹੀਂ, ਮੀਡੀਆ ਵੀ ਮੌਜੂਦਾ ਸਰਕਾਰਾਂ ਦਾ, ਮੀਡੀਆ ਵੀ ਕਿ ਉਹਨਾਂ ਦੇ ਹੱਕ 'ਚ ਬੋਲੂ, ਮੀਡੀਆ ਵੀ ਖਿਲਾਫ ਬੋਲੂਗਾ।
ਬਿਲਕੁਲ।
ਮੀਡੀਆ ਤਾਂ ਪਹਿਲਾਂ ਕਹਿੰਦਾ ਸੀ ਕਿ 13 ਦੀ 13 ਲੈ ਕੇ ਜਾਵਾਂਗੇ, ਮੌਜੂਦਾ ਸਰਕਾਰ ਦੇ ਹੱਕ 'ਚ ਬੋਲਦਾ ਸੀ, ਮੋਦੀ ਦੇ ਹੱਕ 'ਚ ਬੋਲਦਾ ਸੀ ਵੀ ਸਰਕਾਰ ਦੁਬਾਰੇ ਬਣ ਗਈ।
ਹਾਂਜੀ ਹਾਂਜੀ
ਮੋਦੀ ਵੀ ਗਿਆ ਤੇ ਪੰਜਾਬ ਵਾਲੇ ਵੀ ਗਏ, ਹੈਨਾ।
ਹਾਂਜੀ। ਹਾਂ
ਤੇ ਉਹਨਾਂ ਤੋਂ ਜਿੱਤਣ ਤੋਂ ਬਾਅਦ ਵੀ ਜਿਹੜੀ ਕਿ ਉਹਨਾਂ ਦੇ ਹੱਕ 'ਚ ਨਹੀਂ ਬੋਲਦੇ ਹੈਗੇ, ਪਹਿਲਾਂ ਤਾਂ ਕੀ ਬੋਲਣਾ ਸੀਗਾ, ਪਤਾ ਨਹੀਂ ਉਹਨਾਂ ਤੋਂ ਕੀ ਡਰ ਲੱਗਦਾ ਸਿੰਘਾਂ ਤੋਂ, ਪੱਗਾਂ ਵਾਲਿਆਂ ਤੋਂ।
<laughs> ਹਾਂ। ਨਹੀਂ, ਉਹ ਕਹਿੰਦੇ ਵੀ ਇਹ ਅੱਤਵਾਦੀ ਲੋਕ ਨੇ।
ਕਿੰਨੇ ਕੁ ਮਾਰਤੇ ਉਹਨਾਂ ਨੇ? ਆ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕਿੰਨੇ ਕੁ ਮਾਰਤੇ?
ਹਾਂਜੀ
ਘੱਟੋ ਘੱਟ 6-7 ਮਹੀਨੇ ਤਾਂ ਉਹਨੇ ਪ੍ਰਚਾਰ ਕੀਤਾ, ਬਾਹਰੇ ਰਹੇ ਨੇ ਜੇਲ੍ਹ ਤੋਂ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿੰਨੇ ਕੁ ਮਾਰਤੇ? ਕੋਈ ਆਏ ਸਾਬਤ ਕਰੋ ਵੀ ਕਿਸੇ ਦੇ ਰਖੜਾ ਮਾਰਿਆ ਵੀ ਸਾਬਤ ਕਰੋ, ਡੰਡਾ ਮਾਰਿਆ ਸਾਬਤ ਕਰੋ।
ਹੂੰ, ਬਿਲਕੁਲ ਜੀ। ਹਾਂਜੀ। ਫਿਰ ਇਹ
ਆ ਆਹੀ ਬਸ ਸਟੇਜਾਂ ਤੇ ਪ੍ਰਚਾਰ ਕਰਨਾ, ਨਸ਼ਾ ਸਰਕਾਰਾਂ ਵੇਚਦੀਆਂ ਨੇ ਤੇ ਵੇਚਣ ਵਾਲੇ ਡੀਲਰ ਇਹਨਾਂ ਦੇ ਨੇਗੇ, ਤੇ ਉਹ ਨਸ਼ੇ ਨੂੰ ਰੋਕਦਾ ਸੀ, ਇਹਨਾਂ ਦਾ ਕਾਰੋਬਾਰ ਠੱਪ ਹੁੰਦਾ ਸੀ, ਖਤਮ ਹੁੰਦਾ ਸੀ।
ਹਾਂਜੀ। ਹਾਂਜੀ ਹਾਂਜੀ,
ਤਾਂ ਕਰਕੇ ਫਿਰ ਇਹਨਾਂ ਦੇ ਖਿਲਾਫ ਬੋਲਣੇ ਆ, ਇਹ ਕਦੋਂ ਚੰਗਾ ਕਹਿਣਗੇ?
ਇਹਨਾਂ ਹਾਂ ਬਿਲਕੁਲ।
ਜੇ ਨਸ਼ਾ ਰੋਕਣਾ ਹੋਵੇ ਸਰਕਾਰ, ਮੈਂ ਕਹਿੰਦਾ ਕੀੜੀ ਨਹੀਂ ਲੰਘਣ ਦਿੰਦੀ, ਕੀੜੀ ਨਹੀਂ ਲੰਘਣ ਦਿੰਦੀ। ਪਰ ਇਹ ਕਹਿੰਦੇ ਪਤਾ ਨਹੀਂ ਟਰੱਕਾਂ ਦੇ ਟਰੱਕ ਸਮੈਕ ਦੇ, ਭੁੱਕੀ ਦੇ ਹੀਰੋਇਨ ਦੇ ਪਤਾ ਨਹੀਂ ਕਿਵੇਂ ਆ ਜਾਂਦੇ ਨੇ।
ਕੀ ਲੱਗਦਾ ਹੁਣ ਤੁਹਾਨੂੰ ਕੋਈ ਉਮੀਦ ਜਾਗੀ ਹੈ ਜੀ ਇਹਨੇ ਜੱਗ ਨਾਲ ਵੀ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਵਧੀਆ ਬਣਨਗੇ?
ਬਿਲਕੁਲ 100% ਉਮੀਦ ਜਾਗੀ ਹੈ ਜੀ, ਬਿਲਕੁਲ 100% ਉਮੀਦ ਜਾਗੀ ਹੈ ਜੀ।
ਅੱਛਾ ਜੀ।
ਤੇ ਕੱਲਾ 1 ਤੇ 2 11 ਹੁੰਦੇ ਨੇ, ਹੁਣ ਤਾਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੀ ਵੀ ਨਾਲ ਆ ਗਏ।
ਹਾਂਜੀ,
ਤੇ ਮਹਾਰਾਜ ਕਿਰਪਾ ਕਰਨ ਪੰਜਾਬ ਤੇ।
ਠੀਕ ਹੈ ਬਾਈ ਜੀ, ਤੁਸੀਂ ਨੇ ਸਾਨੂੰ ਸਮਾਂ ਦਿੱਤਾ ਤੇ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਕਵਰ ਕੀਤਾ। ਪਰ ਇਹ ਹੁਣ ਕੱਟ ਨਾ ਦਿਓ, ਸਾਰੀ ਚਲਾ ਦਿਓ। ਧੰਨਵਾਦ ਤੁਹਾਡਾ।
ਇਹ ਬਾਈ ਜੀ ਤੁਹਾਡਾ ਵਾਅਦਾ ਰਿਹਾ, ਤੁਹਾਡਾ ਵਾਅਦਾ ਰਿਹਾ, ਇੱਕ ਇੱਕ ਸ਼ਬਦ ਜਿਹੜਾ ਤੁਹਾਡਾ ਚਲਾਵਾਂਗੇ। ਦੇਖੋ ਸਾਡਾ ਕੰਮ ਜਿਹੜੀ ਗੱਲ ਲੋਕ ਨੈਸ਼ਨਲ ਮੀਡੀਆ ਜਾਂ ਦੂਜਾ ਮੀਡੀਆ ਨਹੀਂ ਚੱਕਦਾ, ਸਾਡਾ ਕੰਮ ਆ ਉਸ ਗੱਲ ਨੂੰ ਜਿਹੜਾ ਹੈਗਾ ਸੱਚਾਈ ਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸੱਚਾਈ ਨੂੰ ਲੋਕਾਂ ਸਾਹਮਣੇ ਲੈ ਕੇ ਜਾਓ।
ਇਸੇ ਲਈ ਇਹ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।